ਦਸਮ ਪਾਤਸ਼ਾਹ ਮਹਾਰਾਜ ਦਾ ਸਮਾਂ ਸੀ ਇੱਕ ਵਾਰ ਦਇਆ ਸਿੰਘ ਨੇ ਪੁੱਛਿਆ ਮਹਾਰਾਜੀ ਜਦੋਂ ਅਸੀਂ ਤੁਹਾਡੇ ਦਰਸ਼ਨਾਂ ਨੂੰ ਆਉਨੇ ਆ ਤੇ ਤੁਹਾਡੀ ਸਭ ਤੋਂ ਵੱਧ ਖੁਸ਼ੀ ਕਿਹੜੇ ਸਿੰਘ ਤੇ ਹੁੰਦੀ ਜਾਂਦੀ ਸਿੱਖਾ ਜਦੋਂ ਤੂੰ ਦਰਸ਼ਨਾਂ ਨੂੰ ਸਾਡੇ ਆਵੇਂ ਤੇਰੇ ਕਮਰ ਕੱਸਾ ਲੱਗਾ ਹੋਵੇ ਹਾਂ ਬਾਹਰ ਦਾ ਵੀ ਤੇ ਅੰਦਰ ਦਾ ਵੀ ਤੇ ਤੇਰੇ ਤਨ ਤੇ ਜਿੰਨੇ ਵੱਧ ਤੋਂ ਵੱਧ ਸ਼ਸਤਰ ਹੋਣਗੇ ਨਾ ਸਾਡੀ ਓਨੀ ਵੱਧ ਖੁਸ਼ੀ ਤੇਰੇ ਤੇ ਹੋਇਆ ਕਰੇਗੀ ਸੱਚ ਹੈ ਕਿਉਂਕਿ ਸ਼ਸਤਰਾਂ ਨਾਲ ਮੇਰੇ ਸਤਿਗੁਰੂ ਪਿਆਰ ਬੜਾ ਕਰਿਆ ਕਰਦੇ ਸੀ ਇੱਕ ਪੰਗੇ ਤੇ ਸਜਾ ਕੇ ਸਿੰਘਾਂ ਦੇ ਕੋਲੋਂ ਸ਼ਸਤਰਾਂ ਉੱਤੇ ਚੌਰ ਸਾਹਿਬ ਦੀ ਸੇਵਾ ਕਰਾਇਆ ਕਰਦੇ ਸੀ ਤੇ ਮਰਨੇ ਆਪਣੇ ਇਹਨਾਂ ਨੂੰ ਪੀਰ ਵੀ ਆਖਿਆ ਅਸ ਕਿਰਪਾਨ ਖੰਡੋ ਖੰਡੋ ਖੜਗ ਤੁਮਕ ਵਰ ਅਰ ਤੀਰ ਸੈਭ ਸਰੋਈ ਸੈਥੀ ਯਹੇ ਹਮਾਰੇ ਪੀਰ ਤੀਰ ਤੂੰ ਹੀ ਸੈਥੀ ਤੂੰ ਹੀ ਤੂੰ ਹੀ ਤਰਵ ਤਾਲ ਤਰਵਾਰ ਨਾਮ ਤਿਹਾਰੋ ਜੋ ਜਪੈ ਪੈ ਸਿੰਧ ਪਉ ਪਾਰ ਇਹ ਮੋਰ ਆਗਿਆ ਸੁਣੋ ਸੁਣੋ ਏ ਪਿਆਰੇ ਬਿਨਾ ਕੇ ਸੰ ਸ਼ੈਤਰੰ ਦੇਉ ਨੰਦਦਾਰੇ ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ ਨਾ ਤੇਰੇ ਕੋਲ ਕੇ ਸੁਣ ਤੇਰੇ ਕੋਲ ਸ਼ੈਤਰ ਹੋਣ ਬਿਨਾ ਕੇ ਸੰ ਸ਼ੈਤਰੰ ਨਰੰਗ ਪੇੜ ਜਾਨੋ ਕਹੇ ਕਾਨਤਾ ਕੋ ਕਿਤੇ ਲੈ ਸਦਾਨੂ ਛੇਤਰ ਤੋਂ ਬਿਨਾ ਬੰਦਾ ਇੱਕ ਪੇੜ ਦੀ ਨਿਆਈ ਹੈ ਤੇ ਪੇੜ ਨੂੰ ਕੰਨੋ ਫੜ ਕੇ ਕੁ ਜਿੱਧਰ ਨੂੰ ਮਰਜੀ ਲੈ ਜੇ ਮਹਾਰਾਜ ਦੇ ਬਚਨ ਹੁੰਦੇ ਕਿਰਪਾਨ ਪਾਣ ਤਾਰੀਆ ਕਰੋ ਕਰੋਰ ਪਾਪ ਘਾੜੀ ਜਾਨ ਜੇ ਤੋ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛੱਕੇ ਸ੍ਰੀ ਸਾਹਿਬ ਪਹਿਨੋਗੇ ਕਿਰਪਾਨ ਪਹਿਨੋਗੇ ਤੁਹਾਡੇ ਇੱਕ ਨਹੀਂ ਕਰੋੜਾਂ ਹੀ ਪਾਪ ਛੱਡ ਜਣਗੇ ਕਰੋੜਾਂ ਵਾ ਵਾ ਤੇ ਹੁਣ ਸਾਨੂੰ ਕਿਰਪਾਨ ਦੀ ਬਹੁਤਿਆਂ ਨੂੰ ਲੋੜ ਕਿਦਣ ਪੈਂਦੀ ਆ ਜਿੱਦਣ ਮੁੰਡੇ ਨੇ ਸੇਹਰੇ ਲਾ ਕੇ ਤੇ ਘੋੜੀ ਤੇ ਬਹਿਣਾ ਹੁੰਦਾ ਫਿਰ ਵੇਦੇ ਵੀ ਕੋਈ ਜੰਗਾਲੀ ਜੰਗੁਲੀ ਕਿਸੇ ਨੁਕਰੇ ਪਈ ਕਿ ਨਹੀਂ ਪਈ ਕਈ ਤਾਂ ਮੈਂ ਕਿਰਾਏ ਤੇ ਖੜਦੇ ਵੇਖਿਆ ਗੁਰੂ ਕਿਰਪਾ ਕਰੇ ਸਾਨੂੰ ਮਰਨੇ ਗੱਡੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਦਿੱਤੀਆਂ 15 15 20 20 ਲੱਖ ਦੀਆਂ ਗੱਡੀਆਂ ਤੇ ਸੀ ਸੈਰ ਕਰਦੇ ਆ ਕੋਈ ਭਾਗਾ ਵਾਲਾ ਰਹਿਦਮਾਨ ਸਿੱਖ ਹੋਏਗਾ ਜਿਸ ਦੀ ਗੱਡੀ 'ਚ ਸਤਗੁਰਾਂ ਦੀ ਬਖਸ਼ੀ ਸਹੀ ਸਾਬ ਹੋਏਗੀ ਜਾਂ ਕੋਈ ਅਗਨ ਸ਼ੈਸਤਰ ਹੋਏਗਾ ਨਹੀਂ ਤੇ ਮੈਂ ਵੇਖਿਆ ਪਿੱਛੇ ਭਾਲੂ ਰੱਖਿਆ ਹੁੰਦਾ ਤੇ ਅੱਗੇ ਬਾਂਦਰ ਟੰਗਿਆ ਹੁੰਦਾ ਸੱਚ ਹੈ ਉਹ ਤੇਰਾ ਖਾਣੇ ਸੀ ਖਾਲਸੇ ਨਹੀਂ ਆਏ ਸਿੱਖ ਵਾਸਤੇ ਤੇਗ ਤੇ ਸਿਰ ਖਰੂਣੇ ਵਾਸਤੇ ਤੇਗ ਇਹ ਹਰ ਘਰ ਦੇ ਵਿੱਚ ਹੋਣੀ ਅੱਧੀ ਜ਼ਰੂਰੀ ਹੈ ਦਸਮ ਪਾਤਸ਼ਾਹ ਨੇ ਭਰੇ ਦੀਵਾਨ ਵਿੱਚ ਐਲਾਨ ਕੀਤਾ ਅੱਜ ਤੋਂ ਬਾਜ ਨੇ ਸਾਡੇ ਦਰਬਾਰ ਚ ਆਉਣਾ ਨਾ ਓਏ ਸਮਾਇਆ ਦੀ ਜਗ੍ਹਾ ਤੇ ਜੰਗੀ ਸ਼ੈਸਤਰ ਸਾਨੂੰ ਭੇਟ ਕਰੇ ਜਿਹੜਾ ਧਾਲਾਂ ਬੰਦੂਕਾਂ ਵਰਖੇ ਸਾਡੇ ਦਰਬਾਰ ਚ ਭੇਟ ਕਰੇਗਾ ਉਹਦੇ ਉੱਤੇ ਸਾਡੀ ਅਤੀ ਪ੍ਰਸੰਤਾ ਹੋਏਗੀ ਇਸ ਗੱਲ ਨੂੰ ਭਾਈ ਲਾਲ ਸਿੰਘ ਨੇ ਸੁਣਿਆ ਉਹ ਇੱਕ ਮਿਸਤਰੀ ਸਿੰਘ ਸੀ ਤੇ ਕਾਰੇ ਘਰੇ ਦਾ ਉਹ ਕੰਮ ਕਰਿਆ ਕਰਦਾ ਸੀ ਉਹਨੇ ਮਹਾਰਾਜ ਵਾਸਤੇ ਤਿੰਨ ਸ਼ਸਤਰ ਤਿਆਰ ਕੀਤੇ ਇੱਕ ਨੇਜਾ ਇੱਕ ਢਾਲ ਤੇ ਇੱਕ ਤਲਵਾਰ ਤਿੰਨੇ ਚੀਜ਼ਾਂ ਲੈ ਕੇ ਮਹਾਰਾਜ ਦੇ ਦਰਬਾਰ ਚ ਆ ਗਿਆ ਵਾਰੀ ਆਈ ਮੱਥਾ ਟੇਕਿਆ ਸਤਿਗੁਰੂ ਕਹਿਣ ਲੱਗੇ ਭਾਈ ਪਹਿਲਾ ਨੇਜਾ ਸਤਿਗੁਰ ਨੇ ਵੇਖਿਆ ਆਖਿਆ ਉਹ ਭਾਈ ਲਾਲ ਸਿੰਘਾ ਤੇਰਾ ਨੇਜਾ ਬੜਾ ਸੋਹਣਾ ਇਹ ਲਾਗੇ ਖਲੋਤੇ ਭਾਈ ਆਲਮ ਸਿੰਘ ਨੂੰ ਸਤਿਗੁਰਾਂ ਨੇ ਫੜਾਤਾ ਆਲਮ ਸਿੰਘ ਕੋ ਸਿੱਖ ਸੀ ਜਿਹਨੂੰ ਦੋ ਘੰਟਿਆਂ ਤੋਂ ਵੱਧ ਕਿਸੇ ਨੇ ਸੁਤੇ ਨਹੀਂ ਸੀ ਵੇਖਿਆ ਹਾਂ ਤੇ ਫਰਤੀਲਾ ਐਂਦਾ ਸੀ ਪੇ 8 8 ਫੁੱਟ ਉੱਚੀ ਛਾਲ ਮਾਰ ਕੇ ਦੁਸ਼ਮਣ ਦੇ ਘੇਰੇ ਚੋਂ ਨਿਕਲ ਜਾ ਕਰਦਾ ਸੀ ਮਲਮੇ ਛੈਤਬ ਨੇ ਜਾਉ ਨੂੰ ਫੜਾਇਆ ਇਹ ਸਤਗੁਰਾਂ ਨੇ ਤਲਵਾਰ ਵੇਖੀ ਆਖਿਆ ਵੀ ਤੇਰੀ ਤਲਵਾਰ ਵੀ ਬੜੀ ਸੋਹਣੀ ਆ ਹਾਂ ਫਿਰ ਸਤਗੁਰਾਂ ਨੇ ਢਾਲ ਵੇਖੀ ਤੇ ਢਾਲ ਨੂੰ ਸਤਗੁਰ ਨੇ ਤੀਰ ਦੇ ਨਾਲ ਟੰਕਾ ਕੇ ਵੇਖਿਆ ਇਹ ਕੀ ਵਾਹੋ ਲਾਲ ਸਿੰਘਾ ਵਾਹ ਓ ਪੁੱਤਰਾ ਮੈਂ ਢਾਲਾਂ ਅੱਗੇ ਬਹੁਤ ਦੇਖਿਆ ਪਰ ਜਿਹੜੀ ਤੂੰ ਢਾਲ ਲੈ ਕੇ ਆਇਆ ਨਾ ਇਸ ਢਾਲ ਨੂੰ ਤੇ ਮੈਂ ਆਪਣੇ ਕਮਰ ਕੱਸੇ 'ਚ ਰੱਖੂਗਾ ਜਦੋਂ ਜਦੋਂ ਕਿਸੇ ਬੰਦੇ ਦੀ ਸੋਭਾ ਹੋਵੇ ਤੇ ਉਹ ਨੂੰ ਫਿਰ ਹੋਂਵੇਂ ਨਾ ਆਵੇ ਇਹ ਤੇ ਕੋਈ ਵਿਰਲਾ ਮਨੁੱਖ ਜੀ ਆਂਦਾ ਮਹਾਰਾਜ ਜੀ ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਆਂ ਦੇ ਕੋਈ ਆਖੇ ਨਾ ਵੀ ਇਹਦੇ ਵਿੱਚੋਂ ਗੋਲੀ ਕੱਢਦੀ ਏ ਮਾਰ ਕੇ ਮਹਾਰਾ ਇਹ ਕੋਈ ਗੋਲੀ ਨਹੀਂ ਕਰ ਸਕਦਾ ਸਤਿਗੁਰੂ ਕਹਿਣ ਲੱਗੇ ਕੋਈ ਨਹੀਂ ਆਂਦਾ ਕੋਈ ਵੀ ਜਮਾ ਕੇ ਦੇਖ ਲੋ ਕਹਿੰਦਾ ਏ ਇਹ ਬੋਲ ਬੋਲੇ ਤੇ ਮਹਾਰਾ ਇਹਨੇ ਵਗਾ ਕੇ ਢਾ ਲਾਲ ਸਿੰਘ ਵੱਲੇ ਮਾਰੀ ਤੇ ਬਚਨ ਪਤਾ ਕੀ ਕੀਤੇ ਓਏ ਚੋਕ ਲੈ ਜਾ ਤਾਲ ਤੇਰੀ ਹੈ ਨਾ ਦਰਬਾਰ ਜੋਗੀ ਲਾਲ ਸਿੰਘ ਨੇ ਆਖਿਆ ਮਹਾਰਾਜ ਜੀ ਹੁਣੇ ਤੇ ਆਂਦੇ ਸੀ ਵੀ ਇਹ ਢਾਲ ਬੜੀ ਵਧੀਆ ਇਹਦੇ ਵਰਗੀ ਅੱਗੇ ਢਾਲ ਨਹੀਂ ਵੇਖੀ ਇਹਨੂੰ ਮੈਂ ਆਪਣੇ ਕਮਰ ਕਸੇ ਚ ਰੱਖੂਗਾ ਹੁਣ 2 ਮਿੰਟਾਂ ਚ ਇਹਨੂੰ ਕੀ ਤੇੜ ਆ ਗਈ ਆ ਸਤਿਗੁਰੂ ਕਹਿਣ ਲੱਗੇ ਲਾਲ ਸਿੰਘਾ ਜਦੋਂ ਤੂੰ ਢਾਲ ਲੈ ਕੇ ਆਇਆ ਸਾ ਨਾ ਤੇਰੀ ਢਾਲ ਸੇਵਾ ਦੇ ਨਾਲ ਸੁਗੰਧ ਸੀ ਵਾਹ ਵਾਹ ਉਦੋਂ ਇਹਦੇ ਵਿੱਚੋਂ ਸੇਵਾ ਦੀ ਸੁਗੰਧ ਹੀ ਆਉਂਦੀ ਸੀ ਹੋਣੇ ਦੇ ਵਿੱਚੋਂ ਹੌਮੇ ਦੀ ਦਰਗੰਧੀ ਆਉਂਦੀ ਆ ਤੇਰੇ ਢਾਲ ਨੇ ਇੱਥੇ ਕੰਮ ਨਹੀਂ ਕਰਨਾ ਹੌਮੇ ਨਾਮੇ ਨਾਲ ਵਿਰੋਧ ਹੈ ਦੋਏ ਨਾ ਵਸੇ ਇਕ ਥਾਏ ਇਕ ਥਾਏ ਹੌਮੇ ਤੇ ਰੱਬ ਦਾ ਪਿਆਰ ਏ irdੇ ਚ ਰਹਿ ਨਹੀਂ ਸਕਦਾ ਸੱਚਾ ਨਵਾ ਨਵਾ ਕ ਸਾਥ ਬਣਿਆ ਆਂਦਾ 100 ਕਿੱਲੇ ਨੂੰ ਛੱਡ ਕੇ ਤੇ ਫੇਰ ਸਾਥ ਬਣਿਆ ਵਾਹ ਕਰੋੜ ਦੀ ਕੋਠੀ ਨੂੰ ਲੱਤ ਮਾਰ ਕੇ ਫੇਰ ਸਾਥ ਬਣਿਆ ਕੋਈ ਸਿਆਣਾ ਬਜ਼ੁਰਗ ਕੰਬਲ ਦੀ ਬੁੱਕਲ ਮਾਰ ਕੇ ਬੈਠਾ ਸੀ ਉਹਨੇ ਆਖਿਆ ਕਾਕਾ ਤੂੰ ਲੱਤ ਮਾਰੀ ਪਰ ਤੈਨੂੰ ਲੱਤ ਮਾਰਨੀ ਨਾ ਆਈ ਉਹਨੇ ਆਖਿਆ ਪਿੰਡ ਜਾ ਕੇ ਵੇਖ ਲਓ ਉਹਨੇ ਆਖਿਆ ਪਿੰਡ ਜਾਣ ਦੀ ਲੋੜ ਹੀ ਨਹੀਂ ਕੋਠੀ ਤੇਰੀ ਲੱਤ ਦੇ ਨਾਲ ਹੀ ਚਿੰਬੜ ਗਈ ਜੇ ਤੂੰ ਸਵਾਰ ਕੇ ਲੱਤ ਮਾਰਦਨੋ ਤੈਨੂੰ ਅੱਖ ਦੀ ਲੋੜ ਨਹੀਂ ਸੀ ਵੀ ਮੈਂ ਸਾਥ ਬਣ ਗਿਆ ਸਾ ਤੇ ਸੁਧਰੀ ਹੋਏ ਦਾ ਨਾਮ ਤੇ ਤੇਰੇ ਅੰਦਰ ਤੇ ਹੌਮੇ ਬੋਲਦੀ ਆ ਹੌਮੇ ਬੁਰੀ ਚੀਜ਼ ਹੈ ਜਦੋਂ ਲਾਲ ਸਿੰਘ ਨੇ ਹੌਮੇ ਕੀਤੀ ਕਲਗੀਧਰ ਬਾਦਸ਼ਾਹ ਕਹਿਣ ਲੱਗੇ ਕਲਗੀ ਤਾਰੇ ਮੁਖ ਸੇ ਫਰਮਾਏ ਲਾਲ ਸਿੰਘਾ ਗੋਲੀ ਬੜੀ ਬੁਰੀ ਬਲਾਈ ਜਿੱਥੇ ਵੱਜਦੀ ਉੱਥੇ ਛੱਡਦੀ ਕੋਈ ਨਹੀਂ ਗਈ ਤੇਰੀ ਢਾਲ ਨੇ ਇੱਥੇ ਕੰਮ ਨਹੀਂ ਕਰਨਾ ਇੱਥੇ ਤੇ ਬੜੇ ਬੜੇ ਤਕੜੇ ਜੋ ਵੀ ਬੈਠੇ ਆ ਵਾਹ ਵਾਹ ਮਹਾਰਾਜ ਕਿਹੋ ਜੇ ਜੋਦੇ ਆ ਓਏ ਕਾਰ ਦੇ ਨਾ ਤੇਰੀ ਢਾਲ ਤੇ ਹਜ਼ਾਰਾਂ ਠਿਕਰੇ ਕਰਦੇ ਇੱਥੇ ਤੇ ਉਹ ਉਹ ਜੋਧੇ ਬੈਠੇ ਆ ਉਹ ਜਿਹੜੇ ਸੱਤ ਸੱਤ ਤਵੀਆਂ ਨੂੰ ਪਾੜ ਕੇ ਤੇ ਹਾਥੀ ਦਾ ਮੱਥਾ ਵੰਦ ਦਿੰਦੇ ਆ ਤੂੰ ਗੱਲਾਂ ਢਾਲਦੀਆਂ ਕਰਦਾ ਵਾ ਵਾ ਚੱਲ ਲੈ ਜਾ ਇਹਨੂੰ ਚੁੱਕ ਲੈ ਹੋਰ ਲੋਹਾ ਥੱਪਲਾ ਹੋਰ ਆਪਾਂ ਦੇਲਾ ਹੋਰ ਟੈਂਪਰ ਦੇਲਾ ਤੇ ਦਿਮਗ 14ਵੇਂ ਨੂੰ ਲੈ ਕੇ ਆਈਂ ਕਿਸੇ ਸਿੰਘ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰ ਕਰਾਂਗੇ ਵਾਹ ਵਾਹ ਲਾਲ ਸਿੰਘ ਘਰ ਨੂੰ ਤੁਰਿਆ ਜਾ ਰਿਹਾ ਜਦੋਂ ਘਰ ਵਿੱਚ ਪਹੁੰਚਦਾ ਉਹਦੇ ਘਰਵਾਲੀ ਦਾ ਨਾਂ ਸੀ ਬੀਬੀ ਚਰਨਾ ਜਿਹਨੂੰ ਗੁਰਮਤਿ ਦੀ ਸੋਝੀ ਸੀ ਆਪਣੇ ਪਤੀ ਲਾਲ ਸਿੰਘ ਨੂੰ ਕਹਿਣ ਲੱਗੀ ਪਤੀ ਦੇਵ ਜੀ ਬਾਜਾਂ ਵਾਲੇ ਦੇ ਦਰਬਾਰ ਚ ਗਏ ਸੀ ਤੇ ਮਹਾਰਾਜ ਦੇ ਕੋਲੋਂ ਕੀ ਅਸੀਸਾਂ ਲੈ ਕੇ ਆਏ ਜੇ ਕੀ ਬਖਸ਼ਾ ਸਤਗੁਰ ਨੇ ਕੀਤੀਆਂ ਹਰ ਕੋਈ ਮਨੁੱਖ ਗੁਰੂ ਦੇ ਦਰਬਾਰ ਚੋਂ ਮੰਗ ਮੰਗਣ ਆਉਂਦਾ ਕੁਝ ਲੈਣ ਆਉਂਦਾ ਤੁਸੀਂ ਸਹਿਬਾਂ ਦੇ ਦਰਬਾਰ ਚੋਂ ਕੀ ਲੈ ਕੇ ਆਏ ਜੀ ਆਂਦਾ ਕਰਮਾਂ ਵਾਲੀਏ ਮੇਰੀ ਗੁਰੂ ਨੇ ਤੇ ਸੇਵਾ ਸਫਲ ਕਰ ਲਈ ਸੀ ਪਰ ਮੇਰੀ ਹੋਮੇ ਨੇ ਮਤ ਮਾਰ ਲਈ ਮੈਂ ਆਪਣੇ ਪੈਰਾਂ ਤੇ ਆਪੇ ਘਵਾੜਾ ਮਾਰ ਲਿਆ ਉਹਨੇ ਆਖਿਆ ਗੱਲ ਕੀ ਬਣੀ ਆਂਦਾ ਸਹਿਬ ਨੇ ਟਾਲਦੀ ਬੜੀ ਸਿਫਤ ਕੀਤੀ ਹਾਂ ਪਰ ਮੈਂ ਮਾਨ ਵਿੱਚ ਇਹ ਆਖ ਬੈਠਾ ਵੀ ਇਹ ਢਾਲ ਮੈਂ ਆਪਣੇ ਹੱਥਾਂ ਨਾਲ ਬਣਾਈ ਆ ਇਹਦੇ ਵਿੱਚੋਂ ਕੋਈ ਗੋਲੀ ਨਹੀਂ ਮਾਰ ਕੇ ਕੱਲ ਸਕਦਾ ਤੇ ਸਤਿਗੁਰੂ ਕਹਿਣ ਲੱਗੇ ਵੀ ਇਹ ਢਾਲ ਨੂੰ ਜਰ ਹੁਣ ਪੱਕੀ ਕਰਕੇ ਲਿਆਈ ਕਿਸੇ ਸਿੱਖ ਦੇ ਕੋਲੋਂ ਨਿਸ਼ਾਨਾ ਮਾਰ ਕੇ ਤੇਰੀ ਢਾਲ ਦੀ ਪਰਖ ਕਰਾਂਗੇ ਘਰ ਵਾਲੀ ਨੇ ਆਖਿਆ ਪਤੀ ਦੇਵ ਜੀ ਤੂੰ ਤੈਨੂੰ ਪਤਾ ਨਹੀਂ ਤੂੰ ਕਿਹੜੇ ਦਰਬਾਰ ਚ ਗਿਆ ਸਾਂ ਉਹ ਕਲਗੀਆਂ ਵਾਲੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਜਿਉਂ ਚਾਹਣਾ ਉਹ ਤੇ ਪਹਾੜਾਂ ਦੀਆਂ ਚੋਟੀਆਂ ਥਾਣੀਆਂ ਗੋਲੀਆਂ ਕਰ ਸਕਦੇ ਆ ਤੇ ਤੂੰ ਢਾਲਦਾ ਈਮਾਨ ਕਰ ਲਿਆ ਆਂਦੇ ਇੰਨਾ ਸ਼ਰਮਸ਼ਾਰ ਹੋਇਆ ਅੰਦਰ ਵੜ ਗਿਆ ਤੇ 2 ਦਿਨ ਲਾਲ ਸਿੰਘ ਨੇ ਰੋਟੀ ਨਹੀਂ ਖਾਦੀ ਫਿਰ ਕੋ ਰੱਬ ਦਾ ਪਿਆਰਾ ਮਿਲ ਗਿਆ ਤੇ ਰੱਬ ਦੇ ਆ ਪਿਆਰਿਆਂ ਨੂੰ ਪਤਾ ਹੁੰਦਾ ਰੱਬ ਨਾਲੋਂ ਟੁੱਟੀਆਂ ਰੂਹਾਂ ਨੂੰ ਰੱਬ ਨਾਲ ਜੋੜਨਾ ਕਿ ਤਰ੍ਹਾਂ ਗੁਰਮਖ ਜੋੜਦੇ ਤੇ ਸਾਖ ਤੋੜਦੇ ਆ ਸਾਖ ਦਾ ਬੜਾ ਸੁੰਦਰ ਪ੍ਰਮਾਣ ਹੈ ਬਾਣੀ 'ਚ ਕਬੀਰ ਮਾਰੀ ਮਰੂ ਕੋ ਸੰਗ ਕੀ ਕੇਲੇ ਨਿਕਟ ਜੋ ਬੇਰਾ ਉਹ ਝੂਲੇ ਉਹ ਚੀਰੀਏ ਸਾਗਰ ਦੇ ਸੰਗ ਨਹੀ ਰ ਜਿੱਤਰਾ 베ਰੀ ਦੇ ਰੁਖ ਲਾਗੇ ਹਾਂ ਜਿੱਤਰਾ ਕੇਲੇ ਦੇ ਰੁਖ ਲਾਗੇ ਕੋਈ 베ਰੀ ਦਾ ਰੁਖ ਉਖ ਲੋਵੇ ਜਦੋਂ ਹਵਾ ਆਉਂਦੀ ਆ ਨਾ ਕੇਲੇ ਦੇ ਹਰੇ ਹਰੇ ਪੱਤੇ ਝੂਲਦੇ ਆ ਤੇ 베ਰੀ ਦੇ ਕੰਡੇ ਉਹਨਾਂ ਪੱਤਿਆਂ ਨੂੰ ਲੀਰਾ ਲੀਰਾ ਕਰਕਰ ਛੁੜਨ ਦਿੰਦੇ ਆ ਹਾਕਤ ਦਾ ਸੰਗ ਐਡਾ ਮਾੜਾ ਜੇ। ਸਿਆਣੇ ਮਾਪੇ, ਸਿਆਣੀਆਂ ਮਾਵਾਂ ਆਪਣੇ ਬੱਚਿਆਂ ਨੂੰ ਹਦਾਇਤ ਕਰਦੀਆਂ ਬੇਟੋ, ਵੇਖਿਓ ਕਿਸੇ ਦੀ ਮਾੜੀ ਬਹਿਣੀ ਨਾ ਬਹਿਜਿਓ। ਕਿਉਂਕਿ ਸੰਗਤ ਦਾ ਬੜਾ ਵੱਡਾ ਅਸਰ ਹੁੰਦਾ ਜੇ। ਤੁਸੀਂ ਕਿਸੇ ਵੱਲ ਨੂੰ ਵੇਲ ਨੂੰ ਟੋਏ ਕੰਡੇ ਖੂ ਕੰਡੇ ਲਾ ਦਿਓ, ਉਹਨੇ ਠਾਹ ਨੂੰ ਚਲੇ ਜਾਣਾ। ਉਸੇ ਵੇਲ ਨੂੰ ਕਿਸੇ ਰੋਖ ਲਾ ਕੇ ਕੁੱਪ ਲਾ ਕੇ ਲਾ ਦਿਓ, ਉਹਨੇ ਤਾਂ ਨੂੰ ਚੜ ਜਾਣਾ। ਕਿਉਂਕਿ ਉਹਦੀ ਸੰਗਤ ਉੱਚੈ ਨ ਹੋਗੀ। ਅੰਗ ਦਾ ਬੜਾ ਵੱਡਾ ਅਸਰ ਹੁੰਦਾ ਜੀ ਉਸ ਮਾਪੁਰਸ਼ ਨੇ ਦੱਸ ਦਿੱਤਾ ਐਂਦਾ ਕਰ ਲਾਲ ਸਿੰਘਾ ਘਾ ਵਰਨਾ ਗੁਰੂ ਸਮਰੱਥ ਹੈ ਗੁਰੂ ਬਖਸ਼ੰਦ ਹੈ ਗੁਰੂ ਭੁੱਲਿਆ ਨੂੰ ਲਾਲ ਗੱਲ ਨਾਲ ਲਾ ਲੈਂਦਾ ਸੁੱਤ ਅਪਰਾਧ ਕਰਤ ਹੈ ਜੇਤੇ ਜਨਨੀ ਜਨਨੀ ਚੀਤਨਾ ਰਾਖਸ ਤੇ ਤੇ ਜਿਤਰਾ ਮਾਪੇ ਬੱਚਿਆਂ ਦੀਆਂ ਗਲਤੀਆਂ ਨਜ਼ਰ ਅੰਦਾਜ਼ ਕਰਦੇ ਆ ਨਾ ਗੁਰੂ ਸਮਰਾਤਾ ਗੁਰੂ ਫਿਰ ਭੁੱਲਿਆ ਨੂੰ ਗੱਲਾਂ ਲਾ ਲੈਂਦਾ ਐਦਾਂ ਕਰ ਉਹ ਪੰਜ ਨਿਤਨੇਮੀ ਸਿੰਘ ਲੱਭ ਜਿਹੜੇ ਬਾਣੀ ਬਾਣੇ ਚ ਪ੍ਰਪੱਕ ਉਹਨਾਂ ਪੰਜਾਂ ਸਿੰਘਾਂ ਨੂੰ ਘਰ ਵਿੱਚ ਸੱਦ ਕੇ ਤੇ ਲੰਗਰ ਛਕਾ ਦੇ ਫੇ ਇੱਕ ਸਿੰਘ ਅਰਦਾਸ ਕਰੂਗਾ ਜੋ ਤੇਰੇ ਮਨ ਦੇ ਵਿੱਚ ਸੰਕਲਪ ਹੋਇਆ ਨਾ ਉਹ ਤੂੰ ਲੈ ਕੇ ਬਹਿ ਜੀ ਉਹ ਤੇਰਾ ਪੂਰਾ ਹੋ ਜਾਊਗਾ ਉਹ ਲਾਲ ਸਿੰਘ ਨੇ ਪੰਜ ਮਿਤਨੇਮੀ ਸਿੰਘ ਲਿਆਂਦੇ ਪੰਜਾਂ ਦੀ ਸੇਵਾ ਕੀਤੀ ਬੀਬੀ ਚਰਨਾ ਨੇ ਹਤਨਾਮ ਸਿਰਵਾਇਆ ਗੁਰੂ ਇਹ ਕਹਿ ਕੇ ਆਤੇ ਚ ਜਲ ਪਾਇਆ ਤੇ ਸਿਮਰਨ ਕਰਦੀ ਭਗਤੀ ਕਰਦੀ ਬਾਣੀ ਪੜ੍ਹਦੀ ਨੇ ਗੁਰੂ ਕੇ ਸਿੰਘਾਂ ਦਾ ਲੰਗਰ ਤਿਆਰ ਕੀਤਾ ਭਾਈ ਲਾਲ ਸਿੰਘ ਨੇ ਪੰਗਤਾਂ ਲਵਾਤੀਆਂ ਪਹਿਲਾ ਹੱਥ ਧਵਾਏ ਫਿਰ ਲੰਗਰ ਸ਼ਿਕਾਇਆ ਫਿਰ ਹੱਥ ਧਵਾਏ ਫਿਰ ਜਥਾ ਸ਼ਕਤ ਭੇਟਾ ਦਿੱਤੀ ਗੁਰੂ ਕਿਰਪਾ ਕਰੇ ਇਹ ਮਰਿਆਦਾ ਹੈ ਸਿੱਖ ਦੇ ਪਹਿਲਾ ਹੱਥ ਹੋਣੀ ਪਾਚਵੀ ਹੱਥ ਹੋਣੀ ਸਿੱਖੀ ਦੀ ਮਰਿਆਦਾ ਹੁਣ ਤਿਆਂ ਦੇ ਵੇਲੇ ਸਿੰਘ ਲੱਗਾ ਗੁਰੂ ਕਿਰਪਾ ਕਰੇ ਆ ਟੂਟੀ ਲੱਗੀ ਆ ਗੁਰੂ ਕਿਰਪਾ ਕਰੇ ਨਹੀਂ ਇਹ ਮਰਿਆਦਾ ਹੈ ਸਿੱਖੀ ਦੀ ਤੇ ਜਿਹੜਾ ਪਹਿਲਾਂ ਸਾਡੇ ਘਰ ਬ੍ਰਾਹਮਣ ਸਰਾਧ ਕਰਦੇ ਸੀ ਬ੍ਰਾਹਮਣ ਤੇ ਬ੍ਰਾਹਮਣਾਂ ਨੇ ਸਾਰ ਸਾਕੇ ਤੇ ਆਖਣਾ ਵੀ ਬੀਬੀਓ ਸਾਨੂੰ ਹੁਣ ਦੰਦ ਕਸਾਈ ਵੀ ਦਿਓ ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਵੀ ਤੂੰ ਕਿਹੜਾ ਲੱਕੜਾ ਚੱਬਦੇ ਰਹਿ ਮੇ ਤੇਰੇ ਦੰਦ ਘਸ ਗਏ ਆ ਖੀਰ ਖਾਣ ਤੇ ਉਤਰੇ ਦੰਦ ਖਲਾਈਸ ਹੋ ਜਾਂਦੇ ਆ ਪਰ ਉਹਨਾਂ ਇੱਕ ਲੁੱਟਣ ਦਾ ਤੰਗ ਬਣਾਇਆ ਸੀ ਪਰ ਜਿਹੜਾ ਤੁਸੀਂ ਹੁਣ ਕਿਸੇ ਸਿੱਖ ਨੂੰ ਆ ਕੇ ਮਾਇਆ ਭੇਟ ਕਰਦੇ ਜੇ ਨਾ ਉਹਦਾ ਕਰਮ ਸਮਝਿਓ ਉਹਦਾ ਕਾਰਨ ਹੈ ਕਿ ਗੁਰੂ ਕਿਆ ਸਿਖਾ ਤੂੰ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਏ ਮੈਂ ਤੇਰਾ ਧੰਨਵਾਦ ਕਰਦਾ ਸਿੱਖ ਦੀ ਸੇਵਾ ਕਿਤੇ ਐਵੇਂ ਮਿਲ ਜਾਂਦੀ ਆ ਹੋਵੇ ਸਿੱਖ ਗੁਰੂ ਕਿਰਪਾ ਕਰੇ ਮਹਾਰਾਜ ਦੇ ਬਚਨ ਬੜੇ ਪਿਆਰੇ ਹਨ ਗੁਰ ਬਾਣੀ ਦੇ ਗੁਰ ਸਿੱਖਾਂ ਅੰਦਰ ਸਤਗੁਰ ਵਰਤੈ ਗੁਰ ਸਿੱਖਾਂ ਅੰਦਰ ਸਤਗੁਰ ਵਰਤੈ ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੇ ਇਹ ਗੁਰੂ ਰਾਮਦਾਸ ਦੇ ਬਚਨਾਂ ਜਿਹੜੇ ਸਿੱਖਾਂ ਨੂੰ ਲੋੜਦੇ ਸਿੱਖਾਂ ਨੂੰ ਉਡੀਕਦੇ ਹਨ ਉਹਨਾਂ ਦੇ ਘਰਾਂ ਵਿੱਚ ਖੁਸ਼ੀਆਂ ਆਉਂਦੀਆਂ ਆਚੇ ਭਾਈ ਲਾਲ ਸਿੰਘ ਨੇ 50 ਸਿੰਘਾਂ ਨੂੰ ਲੰਗਰ ਛਕਾਇਆ ਜਥਾ ਸ਼ਕਤ ਭੇਟਾ ਦਿੱਤੀ ਇੱਕ ਸਿੰਘ ਨੇ ਅਰਦਾਸ ਕੀਤੀ ਤਾਣਾ ਪਾਣੀ ਗੁਰੂ ਕਾ ਤੈਨ ਪਾਵਣੀ ਸਿੱਖ ਦੀ ਸਤਗੁਰੂ ਲੇਖੇ ਲਾਉਣੀ ਤੇ ਸਿੱਖ ਦੇ ਮਨ ਦੇ ਸੰਕਲਪ ਪਾਤਸ਼ਾਹ ਪੂਰੇ ਕਰ ਦੇਣੇ ਤੇ ਭਾਈ ਲਾਲ ਸਿੰਘ ਨੇ ਮਨ ਸੰਕਲਪ ਤਾਂ ਕੀ ਰੱਖਿਆ ਸੀ ਇਹ ਨਹੀਂ ਸੀ ਰੱਖਿਆ ਵੀ ਮਹਾਰਾਜ ਮੈਂ ਤੇਰੇ ਦਰ ਤੇ ਅਗ ਕਾਰ ਕਰ ਬੈਠਾ ਮੈਨੂੰ ਮਾਫ਼ ਕਰ ਦੇ। ਉਹਨੇ ਮਨ ਸੰਕਲਪ ਇਹ ਰੱਖਿਆ ਕਿ ਕਲਗੀਆਂ ਵਾਲਿਆ ਪਾਤਸ਼ਾ ਜਦੋਂ ਮੈਂ ਤੇਰੇ ਦਰਬਾਰ 'ਚ ਢਾਲ ਲੈ ਕੇ ਆਵਾਂ ਮੇਰੀ ਢਾਲ ਨਾ ਟੁੱਟੇ। ਇਹ ਅਰਦਾਸਾ ਕਰਕੇ ਇਸ ਕਰਕੇ ਸਿੰਘਾਂ ਦੀ ਸੇਵਾ ਤੇ ਮੰਜਲਾ ਮਾਰਦਾ ਅਨੰਦਪੁਰ ਸਾਹਿਬ ਪਹੁੰਚ ਗਿਆ। ਵਾਰੀ ਆਈ ਢਾਲ ਕਿ ਰਾਖਿਆਂ ਦਾ ਮਨ ਜਨ ਹੁਣ ਪਰਖੋ। ਸਿੱਖ ਵੇਖ ਰਹੇ ਵੀਰ ਨੇ ਮਾਫ਼ੀਆਂ ਮੰਗਣੀਆਂ ਸੀ। ਇਹ ਮੈਂ ਗਹਿ ਹੰਕਾਰ ਕਰ ਬੈਠਾ ਮੈਨੂੰ ਮਾਫ਼ ਕਰ ਦਿਓ ਐ ਅੱਗੇ ਨੂੰ ਵੀ ਔਖਾ ਜਿਹਾ ਹੁੰਦਾ ਹਾ ਸਤਗੁਰੂ ਤਖਤੋਂ ਉੱਠੇ ਕਹਿਣ ਲੱਗੇ ਵੀ ਲੈ ਚਲੋ ਇਹਨੂੰ ਸ਼ਿਧੀ ਬਾਗ ਵਿੱਚ ਜਿੱਥੇ ਇੱਕ ਥੜਾ ਬਣਿਆ ਸੀ ਜਿੱਥੇ ਮਹਾਰਾਜ ਆਪਣੇ ਸਿੱਖਾਂ ਨੂੰ ਫੌਜੀ ਟੈਨੂ ਦਿਆ ਕਰਦੇ ਸੀ ਸਤਗੁਰੂ ਕਹਿਣ ਲੱਗੇ ਲਾਲ ਸਿੰਘਾ ਇਹ ਢਾਲ ਨੂੰ ਉਹ ਥੜੇ ਉੱਤੇ ਰੱਖਿਆ ਲਾਲ ਸਿੰਘ ਨੇ ਕੱਲੀ ਢਾਲ ਹੀ ਨਹੀਂ ਰੱਖੀ ਆਪ ਵੀ ਨਾਲ ਥੜੇ ਤੇ ਚੜ ਗਿਆ ਸਤਗੁਰੂ ਕਹਿਣ ਲੱਗੇ ਉਹ ਗੋਲੀ ਤੇ ਢਾਲ ਦੇ ਮਾਰਨੀ ਆ ਸੇ ਬੈਠਾ ਕੀ ਕਰਦਾ ਹੁਣ ਸੁਣਿਓ ਸਿੱਖੀ ਸਰਦਾ ਅਰਦਾਸਾਂ ਤੇ ਆਪਾਂ ਵੀ ਕਰਦੇ ਆ ਤੇ ਗੁਰੂ ਦੇ ਦਰ ਤੋਂ ਨਿਆਮਤਾ ਵੀ ਆ ਰਹੀਆਂ ਹੁੰਦੀਆਂ ਪਰ ਅਸੀਂ ਇਸ ਦਰ ਨੂੰ ਛੱਡ ਕੇ ਗਾਂ ਤੁਰ ਪਈਨੇ ਗਾਂ ਲਾਲ ਸਿੰਘ ਨੇ ਆਖਿਆ ਮਹਾਰਾਜ ਜੀ ਤੁਸੀਂ ਗੋਲੀ ਚਲਵਾ ਜੇ ਇਹ ਢਾਹ ਬਚੂਗੀ ਤਾਂ ਬਚੂ ਨੀ ਤੇ ਜੀਕੇ ਕੀ ਲੈਣਾ ਜਦੋਂ ਇੰਨਾ ਭਰੋਸਾ ਕਰ ਲਿਆ ਫਿਰ ਕਲਗੀਆਂ ਵਾਲੇ ਪਾਛਾ ਦੇ ਦਰਬਾਰ ਚ ਭਾਈ ਮਾਨ ਸਿੰਘ ਜੇڑا ਪਹਿਲੇ ਨੰਬਰ ਦਾ ਨਿਸ਼ਾਨੀ ਸੀ ਇਹ ਨਿਸ਼ਾਨਾ ਗੋਲੀ ਦਾ ਛੇਰ ਦਾ ਸਿਰ ਲੈ ਕੇ ਮਾਰਦਾ ਸੀ ਉਹ ਤੇ ਨਿਸ਼ਾਨਾ ਛੇਰ ਦੇ ਸਿਰ ਦੀ ਵੱਜਦਾ ਸੀ ਪਹਿਲੇ ਨੰਬਰ ਦਾ ਨਿਸ਼ਾਨੀ ਕੁਝ ਨੇ ਆਲਮ ਸਿੰਘ ਦਾ ਜ਼ਿਕਰ ਕੀਤਾ ਰੋ ਵਿਚਾਰ ਸਤਿਗੁਰੂ ਆਪਣੇ ਸਿੱਖ ਨੂੰ ਰਫਲ ਵੜਾਈ ਕਿਹੜੀ ਘਨ ਕੋਰ ਘਨ ਕਈਏ ਬਦਲ ਨੂੰ ਉਹ ਜਿਹੜੀ ਬਦਲਾਂ ਨੂੰ ਚੀਨ ਰੋ ਰਫਲ ਸੀ ਨਾ ਹਾਪਗੁਰ ਨੇ ਸਿੱਖ ਨੂੰ ਫੜਾਤੀ ਭਾਈ ਲਾਲ ਸਿੰਘ ਢਾਲ ਨੂੰ ਇੱਕ ਤੇ ਰੱਖ ਕੇ ਬੈਠਾ ਜਿਤਨਾ ਆਪ ਸੰਤਾ ਬੈਠੇ ਜੇਨਾ ਹਜ਼ਾਰਾਂ ਸੰਤਾ ਇਹ ਸੀਨ ਨੂੰ ਵੇਖ ਰਹੀਨਾਂ ਕਲਗੀਆਂ ਵਾਲੇ ਪਾਛਾ ਦੇਖ ਕੇ ਥਾਪੜਾ ਕਹਰੇ ਓਏ ਚੋਰ ਚੋਰ ਕਰ ਦੇ ਇਸ ਦੀ ਢਾਲ ਤਾਈ ਤੇ ਗੋਲੀ ਲੰਘ ਜੇ ਢਾਲ ਚ ਤਾਰ ਸਿੰਘ ਆ ਨਿਸ਼ਾਨਾ ਮਾਰਿਆ ਨਿਸ਼ਾਨਾ ਨਹੀਂ ਵੱਜਾ ਸਤਿਗੁਰੂ ਕਹਿਣ ਲੱਗੇ ਮਾਨ ਸਿੰਘਾ ਤੇਰਾ ਨਿਸ਼ਾਨਾ ਕਿਉਂ ਨਹੀਂ ਵੱਜਾ ਆਂਦਾ ਸਤਿਗੁਰੂ ਪਤਾ ਨਹੀਂ ਕਿਉਂ ਨਹੀਂ ਵੱਜਾ ਮਾਰੇ ਕਹਿਣ ਲੱਗੇ ਹੋਰ ਭਰ ਕੇ ਮਾਰ ਕੇ ਲਾ ਗੋਲੀਆਂ ਮੋਗੀਆਂ ਦੂਜਾ ਫੈਰ ਭਰਿਆ ਦੂਜਾ ਮਾਰਿਆ ਦੂਜਾ ਵੀ ਪਾਸੋਂ ਦੀ ਨਿਕਲ ਗਿਆ ਸਤਿਗੁਰੂ ਕਹਿਣ ਲੱਗੇ ਸਿੰਘਾ ਓ ਤੇਰਾ ਨਿਸ਼ਾਨਾ ਕਦੀ ਖਾਲੀ ਨਹੀਂ ਸੀ ਗਿਆ ਓ ਢਾਲ ਦੇ ਗਾੜੀ ਕੀ ਚਟਾਨ ਆ ਗਿਆ ਤੇਰੀ ਗੋਲੀ ਕਿਉਂ ਨਹੀਂ ਵੱਜਦੀ ਵਾਹ ਵਾਹ ਰਫਲ ਥੱਲੇ ਰੱਖ ਕੇ ਆਂਦਾ ਮਹਾਰਾਜ ਜੀ ਜਿੱਤਰਾ ਸੂਰਜ ਨੂੰ ਵੇਖ ਕੇ ਬੰਦੇ ਦੀਆਂ ਅੱਖਾਂ ਚੁਝਾ ਜਾਂਦੀਆਂ ਹਨ ਉਸ ਢਾਲ ਦੇ ਵਿੱਚੋਂ ਮੇਰੀਆਂ ਅੱਖਾਂ 'ਚ ਹਜ਼ਾਰਾਂ ਸੂਰਜਾਂ ਦਾ ਚਾਨਣ ਪੈ ਰਿਹਾ ਆਹ ਮਾਰਾਂ ਮੈਂ ਗੋਲੀ ਕਿੱਥੇ ਮਾਰਾਂ ਸਤਗੁਰ ਨੇ ਫਿਰ ਰਫਲ ਆਪ ਚੁੱਕ ਲਿਆ ਵਾਹ ਹੰਗਾ ਉਹ ਗੋਲੀ ਅਸੀਂ ਚਲਾਉਣੀ ਆ। ਸਤਗੁਰੂ ਨੇ ਜਦੋਂ ਪਹਿਤਰਾ ਬੱਧਾ ਸਿਸਤ ਲਈ। ਹਾਂ ਮੇਰੇ ਬਾਦਸ਼ਾਹ ਨਿਸ਼ਾਨਾ ਨਹੀਂ ਲਾਇਆ। ਫਿਰ ਸਤਗੁਰੂ ਨੇ ਸਿਸਤ ਲਈ ਆ। ਇੰਨਾ ਚਿਰ ਨੂੰ ਲਾਲ ਸਿੰਘ ਨਿਸ਼ਾਨਾ ਸਤਗੁਰੂ ਨੇ ਫੇਰ ਨਹੀਂ ਲਾਇਆ। ਇੰਨਾ ਚਿਰ ਨੂੰ ਲਾਲ ਸਿੰਘ ਦਾ ਸਿੰਘਾਂ ਦੀ ਸੇਵਾ ਕਰਕੇ ਤੇ ਜਿਹੜਾ ਹਉਮੈ ਦਾ ਤਾਪ ਸੀ ਨਾ ਉਹ ਵਿੱਚੋਂ ਨਿਕਲ ਚੁੱਕਾ ਸੀ। ਖੜੇ ਤੋਂ ਥੱਲੇ ਆ ਕੇ ਮਹਾਰਾਜ ਦੇ ਚਰਨ ਫੜ ਲਏ। ਆੰਦ ਮਹਾਰਾਜੀ ਵਚਨ ਚੇਤੇ ਕਰੋ ਤੁਸੀਂ ਆਖਿਆ ਸੀ ਦਿਨ ਚੌਥਵੀਂ ਨੂੰ ਲੈ ਕੇ ਆਈ ਕਿਸੇ ਸਿੱਖ ਦੇ ਕੋਲੋਂ ਗੋਲੀ ਮਾਰ ਕੇ ਢਾਲ ਦੀ ਪਰ ਕਰਾਂਗੇ ਤੁਸੀਂ ਆਪ ਨਹੀਂ ਸੀ ਆਖਿਆ ਮਹਾਰਾਜ ਮੈਂ ਤੇ ਆਪ ਬੰਦਿਆਂ ਦੀ ਗੱਲ ਕੀਤੀ ਸੀ ਸਤਗੁਰ ਨੇ ਕੁੱਟ ਕੇ ਗੱਲ ਵਕੜੀ ਚ ਲੈ ਲਿਆ ਰੱਜ ਰੱਜ ਕੇ ਸਤਗੁਰ ਜੀ ਲਾਲ ਸਿੰਘ ਨਾਲ ਪਿਆਰ ਕਰੀ ਜਾ ਰਿਹਾ ਲਾਗੋ ਪਿਆਰੇ ਦਾਸ ਸਿੰਘ ਨੇ ਪੁੱਛਿਆ ਮਹਾਰਾਜ ਜੀ ਇਹਨਾਂ ਜੋਜਾਂ ਦੀ ਕੋਈ ਸਮਝ ਨਹੀਂ ਲੱਗੀ ਵੀ ਹੋ ਕੀ ਰਿਹਾ ਤੁਸੀਂ ਦੋਵਾਰਾ ਨਿਸ਼ਾਨਾ ਲਿਆ ਮਹਾਰਾਜ ਤੁਸੀਂ ਗੋਲੀ ਕਿਉਂ ਨਹੀਂ ਚਲਾਈ ਟਾਲ-ਟਾਲ ਤੋੜੀ ਕਿਉਂ ਨਾ ਸਤਿਗੁਰੂ ਕਹਿਣ ਲੱਗੇ ਪਿਆਰੇ ਬਿਆਸ ਸਿੰਘ ਜੀ ਤੈਨੂੰ ਦੱਸਿਏ ਕੀ ਲਾਲ ਸਿੰਘ ਨੇ ਪ੍ਰਬੰਧ ਐਡੇ ਕੰਵੇ ਕਰਲੇ ਸੀ ਓਏ ਢਾਲ ਨੂੰ ਤੇ ਨੌਆਂ ਗੁਰੂਆਂ ਨੇ ਹੱਥ ਪਾਏ ਸੀ ਅਸੀਂ ਨਿਸ਼ਾਨਾ ਕਿੱਥੇ ਲਾਉਂਦੇ